ਮੇਰਾ ਨਾਂ ਸੋਨਮ ਹੈ ਤੇ ਹੁਣ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਇੱਕ ਸੱਚੀ ਕਹਾਣੀ ਦੱਸਣ ਜਾ ਰਹੀ ਹਾਂ। ਮੇਰੀ ਜ਼ਿੰਦਗੀ ਵਿੱਚ ਕੀ ਹੋਇਆ, ਕਿਸ ਤਰ੍ਹਾਂ ਮੇਰੇ ਜੀਜੇ ਨੇ ਮੇਰਾ ਫਾਇਦਾ ਚੁੱਕਿਆ, ਕਿਸ ਤਰ੍ਹਾਂ ਮੇਰੇ ਘਰ ਆਣ ਕੇ ਉਹ ਮੇਰੇ ਨਾਲ ਗਲਤ ਕਰਦਾ ਰਿਹਾ। ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਮੇਰਾ ਘਰ ਵਾਲਾ ਬੈਂਕ ਵਿੱਚ ਜੋਬ ਕਰਦਾ ਸੀ। 6 ਸਾਲਾਂ ਦਾ ਮੁੰਡਾ। ਮੇਰਾ ਘਰ ਵਾਲਾ ਕੰਮ 'ਤੇ ਚਲਾ ਜਾਂਦਾ ਅਤੇ ਮੈਂ ਮਗਰੋਂ ਘਰ ਦੇ ਕੰਮ ਕਰਦੀ ਅਤੇ ਮੁੰਡੇ ਨੂੰ ਸਾਂਭਦੀ ਸੀ ਅਤੇ ਬਹੁਤ ਖੁਸ਼ ਸੀ। ਮੇਰੀ ਛੋਟੀ ਭੈਣ ਵੀ ਉਹ ਸਾਡੇ ਸ਼ਹਿਰ ਵਿੱਚ ਹੀ ਵਿਆਹੀ ਹੋਈ ਸੀ। ਇਸੇ ਲਈ ਮੇਰੀ ਭੈਣ ਮੈਨੂੰ ਆਣ ਕੇ ਮਿਲ ਜਾਂਦੀ ਸੀ ਜਾਂ ਫਿਰ ਮੈਂ ਉਸ ਨੂੰ ਮਿਲਣ ਚਲੀ ਜਾਂਦੀ ਸੀ। ਮੇਰਾ ਜੀਜਾ ਦੂਜੇ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਉਹ ਕਦੀ-ਕਦੀ ਹੀ ਘਰ ਆਉਂਦਾ ਸੀ। ਮੇਰੀ ਭੈਣ ਦੇ ਕੋਲ ਦੋ ਨਿਆਣੇ ਸੀ, ਇੱਕ ਕੁੜੀ ਅਤੇ ਇੱਕ ਮੁੰਡਾ। ਉਹ ਵੀ ਪੜ੍ਹਦੇ ਸੀ। ਇੱਕ 10ਵੀਂ ਵਿੱਚ ਪੜ੍ਹਦਾ ਸੀ ਅਤੇ ਇੱਕ ਕੁੜੀ 12ਵੀਂ ਵਿੱਚ ਪੜ੍ਹਦੀ ਸੀ। ਇੱਕ ਦਿਨ ਮੈਂ ਆਪਣੀ ਭੈਣ ਨੂੰ ਮਿਲਣ ਵਾਸਤੇ ਘਰ ਗਈ। ਜਦ ਮੈਂ ਘਰ ਗਈ ਤਾਂ ਮੇਰਾ ਜੀਜਾ ਘਰ ਆਇਆ ਹੋਇਆ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਆਪਣੇ ਜੀਜੇ ਨੂੰ ਨਮਸਤੇ ਬੁਲਾਈ ਅਤੇ ਉਸ ਨੇ ਵੀ ਮੈਨੂੰ ਨਮਸਤੇ ਦਾ ਜਵਾਬ ਦਿੱਤਾ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਤੇਰਾ ਜੀਜਾ ਹੁਣ ਇੱਥੇ ਇਸੇ ਸ਼ਹਿਰ ਵਿੱਚ ਬਦਲੀ ਕਰਵਾ ਕੇ ਆ ਗਿਆ ਅਤੇ ਹੁਣ ਨਾ ਹੀ ਇੱਥੇ ਡਿਊਟੀ ਹੈ ਅਤੇ ਹੁਣ ਇਹ ਸਵੇਰ ਨੂੰ ਜਾਇਆ ਕਰਨਗੇ ਅਤੇ ਸ਼ਾਮ ਨੂੰ ਘਰ ਆ ਜਾਇਆ ਕਰਨਗੇ। ਮੈਂ ਉਹਨਾਂ ਨੂੰ ਕਿਹਾ ਕਿ ਇਹ ਤਾਂ ਬਹੁਤ ਵਧੀਆ ਗੱਲ ਹੈ। ਮੇਰੀ ਭੈਣ ਕਹਿੰਦੀ, ਤੁਸੀਂ ਬੈਠੋ, ਗੱਲਾਂ ਕਰੋ, ਮੈਂ ਤੁਹਾਡੇ ਦੋਨਾਂ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਅਤੇ ਮੇਰੀ ਭੈਣ ਚਾਹ ਬਣਾਉਣ ਚਲੀ ਗਈ। ਮੇਰਾ ਜੀਜਾ ਸਾਹਮਣੇ ਬੈਠਾ ਸੀ ਅਤੇ ਮੇਰੇ ਮਨ ਵਿੱਚ ਉਸ ਦੇ ਪ੍ਰਤੀ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰੇ 'ਤੇ ਗੰਦੀ ਨਜ਼ਰ ਰੱਖੀ ਬੈਠਾ। ਉਹ ਮੈਨੂੰ ਕਹਿੰਦਾ, ਸੋਨਮ, ਹੋਰ ਦੱਸ ਨਵੀਂ ਤਾਜ਼ੀ। ਮੈਂ ਉਹਨਾਂ ਨੂੰ ਕਿਹਾ ਕਿ ਜੀਜਾ ਜੀ, ਸਭ ਠੀਕ ਠਾਕ ਆ। ਉਹ ਮੈਨੂੰ ਬਹੁਤ ਹੀ ਹੋਰ ਤਰ੍ਹਾਂ ਵੇਖ ਰਿਹਾ ਸੀ। ਜਦ ਮੈਂ ਉਸ ਨੂੰ ਦੇਖ ਰਹੀ ਸੀ ਤਾਂ ਉਹ ਆਪਣੇ ਬੁੱਲ੍ਹਾਂ 'ਤੇ ਜੀਭ ਫੇਰਦਾ। ਮੈਂ ਉਸ ਨੂੰ ਦੇਖ ਕੇ ਅਣਦੇਖਿਆ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਮੇਰੀ ਭੈਣ ਚਾਹ ਲੈ ਕੇ ਆ ਗਈ ਅਤੇ ਮੈਂ ਚਾਹ ਪੀਤੀ। ਮੈਂ ਉਸ ਨੂੰ ਕਿਹਾ ਕਿ ਭੈਣੇ, ਹੁਣ ਮੈਂ ਚੱਲਦੀ ਹਾਂ ਅਤੇ ਮੈਂ ਆਪਣੇ ਘਰ ਆ ਗਈ ਸੀ। ਦੂਜੇ ਦਿਨ ਮੈਂ ਸਵੇਰ ਨੂੰ ਘਰ ਦਾ ਕੰਮ ਕਰ ਰਹੀ ਸੀ ਅਤੇ ਮੇਰਾ ਘਰ ਵਾਲਾ ਕੰਮ 'ਤੇ ਚਲਾ ਗਿਆ ਸੀ। ਥੋੜ੍ਹੇ ਚਿਰ ਬਾਅਦ ਘਰ ਦਾ ਗੇਟ ਖੜਕ ਗਿਆ ਅਤੇ ਜਦੋਂ ਮੈਂ ਗੇਟ ਖੋਲ੍ਹਣ ਗਈ ਤਾਂ ਮੇਰਾ ਜੀਜਾ ਬਾਹਰ ਖੜ੍ਹਾ ਸੀ। ਉੱਥੋਂ ਹੀ ਕਹਿਣ ਲੱਗਾ, ਸੋਨਮ, ਕੀ ਹਾਲ ਹੈ ਤੇਰਾ? ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਠੀਕ ਹੈ। ਕਹਿਣ ਲੱਗੇ, ਮੈਂ ਕੰਮ 'ਤੇ ਜਾ ਰਿਹਾ ਸੀ, ਮੈਂ ਸੋਚਿਆ ਤੈਨੂੰ ਮਿਲ ਕੇ ਚੱਲਾਂ। ਮੈਂ ਉਹਨਾਂ ਨੂੰ ਕਿਹਾ, ਜੀਜਾ ਜੀ, ਤੁਸੀਂ ਬਹੁਤ ਵਧੀਆ ਕੀਤਾ, ਤੁਸੀਂ ਅੰਦਰ ਆਓ, ਮੈਂ ਚਾਹ ਬਣਾਉਂਦੀ ਹਾਂ। ਉਹ ਅੰਦਰ ਆਇਆ ਅਤੇ ਮੈਂ ਉਸ ਲਈ ਚਾਹ ਨੂੰ ਪੁੱਛਣ ਲੱਗੀ। ਉਸਨੇ ਕਿਹਾ, ਨਹੀਂ, ਮੈਂ ਸਭ ਕੁਛ ਖਾ ਪੀ ਕੇ ਆਇਆ। ਅਤੇ ਮੈਂ ਕਿਹਾ, ਇਸ ਤਰ੍ਹਾਂ ਤੁਸੀਂ ਬਿਨਾਂ ਕੁਛ ਖਾਧੇ ਪੀਤੇ ਕਿੱਦਾਂ ਚਲੇ ਜਾਓਗੇ? ਅਤੇ ਇੰਨੇ ਚਿਰ ਵਿੱਚ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਪਿਆ ਅਤੇ ਮੈਂ ਉਸ ਨੂੰ ਕਿਹਾ, ਮੈਂ ਇੱਕ ਕੱਪ ਚਾਹ ਦਾ ਬਣਾ ਕੇ ਲੈ ਕੇ ਆਉਂਦੀ ਹਾਂ।
ਇੱਦਾਂ ਚੰਗਾ ਨਹੀਂ ਲੱਗਦਾ। ਉਹਨਾਂ ਨੇ ਕਿਹਾ, ਚੱਲ ਠੀਕ ਹੈ, ਬਣਾ ਲੈ। ਮੇਰੇ ਸਾਰੇ ਘਰ ਦਾ ਕੰਮ ਪਿਆ ਸੀ। ਮੈਂ ਉਸ ਲਈ ਚਾਹ ਬਣਾਉਣ ਚਲੀ ਗਈ ਅਤੇ ਮੇਰੇ ਕੱਪੜੇ ਵੀ ਉੱਥੇ ਹੀ ਪਏ ਸੀ। ਮੇਰਾ ਜੀਜਾ ਬੈਠਾ ਸੀ ਤੇ ਮੈਂ ਆਪਣੇ ਕੱਪੜੇ ਸੋਫੇ 'ਤੇ ਰੱਖੇ ਹੋਏ ਸੀ। ਉਹ ਮੇਰੇ ਕੱਪੜਿਆਂ ਦੇ ਕੋਲ ਬੈਠਾ ਸੀ ਤੇ ਮੈਂ ਰਸੋਈ ਵਿੱਚ ਚਾਹ ਬਣਾ ਰਹੀ ਸੀ। ਜਦੋਂ ਮੈਂ ਬਾਹਰ ਨੂੰ ਆਉਣ ਲੱਗੀ, ਮੈਂ ਵੇਖ ਕੇ ਹੈਰਾਨ ਰਹਿ ਗਈ ਤੇ ਮੈਂ ਪਿੱਛੇ ਨੂੰ ਹੋ ਗਈ। ਮੈਂ ਕਿਹਾ, ਜਦ ਇਹ ਹਟ ਜਾਊਗਾ ਮੈਂ ਫੇਰ ਹੀ ਜਾਵਾਂ। ਮੈਂ ਵੇਖਿਆ ਉਹ ਹਟ ਹੀ ਨਹੀਂ ਰਿਹਾ ਸੀ। ਉਹ ਮੇਰੇ ਕੱਪੜਿਆਂ ਨੂੰ ਸੁੰਘਣ ਲੱਗਾ ਹੋਇਆ ਸੀ। ਫਿਰ ਮੈਂ ਜਾਣ ਕੇ ਖੰਘੀ ਅਤੇ ਫਿਰ ਉਸਨੇ ਕਿਤੇ ਜਾ ਕੇ ਮੇਰੇ ਕੱਪੜੇ ਛੱਡੇ। ਮੈਂ ਸਮਝ ਗਈ ਸੀ ਕਿ ਮੇਰੇ ਜੀਜੇ ਦੀਆਂ ਕਰਤੂਤਾਂ ਸਹੀ ਨਹੀਂ, ਇਸ ਨੂੰ ਜਲਦੀ ਤੋਂ ਜਲਦੀ ਘਰੋਂ ਭੇਜਣਾ ਪੈਣਾ। ਇਸ ਨੂੰ ਘਰ ਵਿੱਚ ਜ਼ਿਆਦਾ ਦੇਰ ਰੱਖਣਾ ਬਿਲਕੁਲ ਸਹੀ ਨਹੀਂ। ਮੈਂ ਉਸ ਨੂੰ ਚਾਹ ਦਿੱਤੀ ਅਤੇ ਦੂਰ ਹੋ ਕੇ ਬੈਠ ਗਈ ਤਾਂ ਮੇਰਾ ਜੀਜਾ ਕਹਿੰਦਾ, ਹੋਰ ਸੋਨਮ, ਘਰ ਵਿੱਚ ਇਕੱਲੀ ਹੁੰਦੀ? ਘਰ ਕਿਹੜਾ ਸਾਡਾ ਦੂਰ ਸੀ, ਮੈਂ ਆਪਣੀ ਭੈਣ ਨੂੰ ਮਿਲ ਕੇ ਆ ਹੀ ਜਾਂਦੀ ਸੀ। ਕਹਿਣ ਲੱਗਾ, ਆਪਣੀ ਭੈਣ ਨੂੰ ਮਿਲ ਆਇਆ ਕਰ। ਤਾਂ ਮੈਂ ਉਹਨਾਂ ਨੂੰ ਕਿਹਾ, ਜੀਜਾ ਜੀ, ਮੈਂ ਤਾਂ ਹਫ਼ਤੇ ਵਿੱਚ 2 ਵਾਰੀ ਭੈਣ ਨੂੰ ਮਿਲ ਕੇ ਆਉਂਦੀ ਹਾਂ, ਤੁਸੀਂ ਕਿਹੜਾ ਘਰ ਹੁੰਦੇ ਸੀ। ਅਤੇ ਉਹ ਮੇਰੇ ਵੱਲ ਧਿਆਨ ਨਾਲ ਵੇਖ ਰਿਹਾ ਸੀ। ਦੋਸਤੋ, ਥੋੜ੍ਹੀ ਦੇਰ ਬਾਅਦ ਉਹ ਚੁੱਪਚਾਪ ਚਲਾ ਗਿਆ ਤੇ ਮੈਂ ਰੱਬ ਦਾ ਸ਼ੁਕਰ ਕੀਤਾ। ਸ਼ਾਮ ਦੇ ਜਦੋਂ 5 ਵਜੇ ਤਾਂ ਮੇਰਾ ਜੀਜਾ ਫੇਰ ਆ ਗਿਆ। ਦਰਵਾਜ਼ਾ ਖੁੱਲ੍ਹਾ ਸੀ ਤੇ ਉਹ ਸਿੱਧਾ ਹੀ ਅੰਦਰ ਆ ਵੜਿਆ। ਉੱਧਰੋਂ ਮੇਰੇ ਘਰ ਵਾਲੇ ਦੇ ਆਉਣ ਦਾ ਸਮਾਂ ਹੋ ਰਿਹਾ ਸੀ ਅਤੇ ਉਹ ਵੀ 6 ਵਜੇ ਹੀ ਆਉਂਦਾ ਸੀ। ਇਹ 5 ਵਜੇ ਆਇਆ ਸੀ ਤੇ ਸਿੱਧਾ ਆਣ ਕੇ ਮੇਰੇ ਕਮਰੇ ਦੇ ਵਿੱਚ ਬੈਠ ਗਿਆ ਤੇ ਕਹਿਣ ਲੱਗਾ, ਸੋਨਮ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤਾਂ ਤੂੰ ਮੈਨੂੰ ਦੱਸ ਦੇ ਤੇ ਜੇ ਤੈਨੂੰ ਪੈਸੇ ਚਾਹੀਦੇ ਆ ਤਾਂ ਵੀ ਦੱਸ ਦੇ, ਜੇ ਘਰ ਵਿੱਚ ਕੋਈ ਚੀਜ਼ ਚਾਹੀਦੀ ਆ। ਮੈਂ ਉਸ ਨੂੰ ਕਿਹਾ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੇਰੇ ਕੋਲ ਸਭ ਕੁਝ ਹੈਗਾ। ਉਸ ਨੇ ਮੇਰੀ ਬਾਂਹ ਫੜੀ ਤੇ ਕਹਿਣ ਲੱਗਾ, ਸੋਨਮ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਪਈ ਤਾਂ ਮੈਨੂੰ ਜ਼ਰੂਰ ਦੱਸੀਂ, ਮੈਂ ਤੈਨੂੰ ਉਸੇ ਵਕਤ ਉਹ ਚੀਜ਼ ਲਿਆ ਕੇ ਦੇਵਾਂਗਾ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਜੀਜਾ ਜੀ, ਤੁਸੀਂ ਜਾਓ। ਮੈਂ ਉਸ ਨੂੰ ਮਸਾਂ ਘਰੋਂ ਭੇਜਿਆ ਤੇ ਥੋੜ੍ਹੇ ਚਿਰ ਬਾਅਦ ਮੇਰਾ ਘਰ ਵਾਲਾ ਵੀ ਆ ਗਿਆ ਸੀ, ਪਰ ਮੈਂ ਉਸ ਨੂੰ ਕੁਝ ਨਹੀਂ ਦੱਸਿਆ ਸੀ ਅਤੇ ਸਿਰਫ ਉਸ ਨੂੰ ਸਵੇਰ ਬਾਰੇ ਹੀ ਦੱਸਿਆ ਸੀ ਕਿ ਜੀਜਾ ਜੀ ਘਰ ਆਏ ਸੀ। ਮੇਰਾ ਘਰ ਵਾਲਾ ਬਹੁਤ ਚੰਗਾ ਸੀ, ਉਸ ਨੇ ਕਦੀ ਮੇਰੇ 'ਤੇ ਸ਼ੱਕ ਹੀ ਨਾ ਕੀਤਾ। ਇੱਕ ਦਿਨ ਮੈਨੂੰ ਮੇਰੇ ਘਰ ਵਾਲੇ ਨੇ ਨੰਬਰ 'ਤੇ ਫੋਨ ਆਇਆ। ਜਦੋਂ ਮੈਂ ਪੁੱਛਿਆ ਕਿ ਹਾਂਜੀ ਕੌਣ, ਗੱਲ ਹੋਈ ਤਾਂ ਮੈਨੂੰ ਪਤਾ ਸੀ ਕਿ ਉਹ ਕੋਈ ਹੋਰ ਬੋਲਦਾ ਪਿਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੌਣ ਹੋ? ਉਹ ਕਹਿਣ ਲੱਗਾ ਕਿ ਭਾਬੀ, ਮੈਂ ਪਿੰਡੋਂ ਗੱਲ ਕਰਦਾ ਜੀਤਾ। ਉਹ ਕਹਿਣ ਲੱਗਾ, ਭਾਜੀ ਦਾ ਐਕਸੀਡੈਂਟ ਹੋ ਗਿਆ, ਬਹੁਤ ਹੀ ਜ਼ਿਆਦਾ ਸੀਰੀਅਸ ਆ, ਤੁਸੀਂ ਜਲਦੀ ਤੋਂ ਜਲਦੀ ਸਰਕਾਰੀ ਹਸਪਤਾਲ ਪਹੁੰਚੋ। ਅਤੇ ਜਦੋਂ ਉਸਨੇ ਇਹ ਗੱਲ ਕਹੀ, ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਦਿਮਾਗ ਕੰਮ ਨਹੀਂ ਕਰ ਰਿਹਾ ਸੀ ਕਿ ਮੈਂ ਕੀ ਕਰਾਂ। ਫਟਾਫਟ ਮੁੰਡਾ ਚੁੱਕਿਆ ਤੇ ਹਸਪਤਾਲ ਪਹੁੰਚ ਗਈ ਤੇ ਜਦੋਂ ਮੈਂ ਉੱਥੇ ਪਹੁੰਚੀ ਤਾਂ ਸਾਡੇ ਪਿੰਡ ਦਾ ਮੁੰਡਾ ਪਾਲਾ ਕਹਿਣ ਲੱਗਾ ਕਿ ਭਾਬੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਮੈਂ ਉੱਥੇ ਹੀ ਰੋਣ ਲੱਗ ਪਈ। ਦੋਸਤੋ, ਮੈਂ ਤਾਂ ਇਕੱਲੀ ਰਹਿ ਗਈ ਸੀ, ਮੇਰਾ ਹੋਰ ਕੋਈ ਵੀ ਨਹੀਂ ਸੀ। ਮੇਰੀ ਭੈਣ ਕਹਿੰਦੀ, ਤੈਨੂੰ ਕਿਸੇ ਚੀਜ਼ ਦੀ ਕੋਈ ਵੀ ਲੋੜ ਹੋਵੇ ਤਾਂ ਤੂੰ ਜ਼ਰੂਰ ਦੱਸੀਂ। ਮੇਰਾ ਜੀਜਾ ਵੀ ਕਹਿੰਦਾ ਕਿ ਹਾਂ ਹਾਂ, ਕਿਉਂ ਨਹੀਂ, ਅਸੀਂ ਕਿਹੜਾ ਤੇਰੇ ਬੇਗਾਨੇ ਆ, ਤੇਰੇ ਆਪਣੇ ਹੀ ਤਾਂ। ਥੋੜ੍ਹੇ ਚਿਰ ਬਾਅਦ ਉਹ ਆਪਣੇ ਘਰ ਚਲੇ ਗਏ। ਮੈਂ ਤਾਂ ਇਹੀ ਸੋਚੀ ਜਾ ਰਹੀ ਸੀ ਕਿ ਹੁਣ ਮੈਂ ਕੀ ਕਰਾਂ, ਕੀ ਬਣੂਗਾ, ਮੈਨੂੰ ਵੀ ਕਿਤੇ ਲੱਗਦਾ ਕੰਮ ਕਰਨਾ ਪੈਣਾ, ਮੈਂ ਆਪਣੇ ਬੱਚੇ ਨੂੰ ਕਿੱਦਾਂ ਪਾਲਾਂਗੀ। ਦੂਜੇ ਦਿਨ ਮੇਰਾ ਜੀਜਾ ਫੇਰ ਘਰ ਆਇਆ। ਮੈਂ ਕੁੰਡਾ ਖੋਲ੍ਹਿਆ ਤਾਂ ਉਹ ਸਿੱਧਾ ਹੀ ਅੰਦਰ ਆ ਗਿਆ ਤੇ ਆ ਕੇ ਕਮਰੇ ਵਿੱਚ ਬੈਠ ਗਿਆ ਅਤੇ ਉਹ ਕਹਿੰਦਾ, ਸੋਨਮ ਦੇਖ, ਮੈਂ ਤੈਨੂੰ ਉਸ ਦਿਨ ਵੀ ਕਿਹਾ ਸੀ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਜ਼ਰੂਰ ਦੱਸੀਂ, ਮੈਂ ਤੇਰੀ ਹੈਲਪ ਜ਼ਰੂਰ ਕਰਾਂਗਾ। ਖੈਰ, ਉਸ ਵੇਲੇ ਤੇਰਾ ਘਰ ਵਾਲਾ ਜਿਉਂਦਾ ਸੀ ਤੇ ਹੁਣ ਤੇਰੇ ਘਰ ਵਾਲਾ ਇਸ ਦੁਨੀਆ ਵਿੱਚ ਨਹੀਂ ਅਤੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਮੈਨੂੰ ਜ਼ਰੂਰ ਦੱਸੀਂ। ਇਕੱਲੀ ਔਰਤ ਲਈ ਘਰ ਚਲਾਉਣਾ ਬਹੁਤ ਮੁਸ਼ਕਲ ਆ, ਤੂੰ ਕਿਤੇ ਬਾਹਰ ਕੰਮ ਕਿੱਦਾਂ ਕਰੇਂਗੀ? ਲੋਕਾਂ ਦੀਆਂ ਨਜ਼ਰਾਂ ਬਹੁਤ ਗੰਦੀਆਂ ਨੇ। ਉਹ ਤੇਰੇ 'ਤੇ ਅੱਖ ਰੱਖਣਗੇ ਤੇ ਤੈਨੂੰ ਗਲਤ ਨਜ਼ਰਾਂ ਨਾਲ ਵੇਖਣਗੇ। ਇੱਕ ਹਫ਼ਤਾ ਹੋ ਗਿਆ ਸੀ, ਘਰ ਦੇ ਵਿੱਚ ਆਟਾ, ਦਾਲ ਕੁਝ ਵੀ ਨਹੀਂ ਸੀ। ਮੇਰਾ ਜੀਜਾ ਉਸ ਦਿਨ ਤੋਂ ਬਾਅਦ ਕਦੀ ਘਰ ਵੀ ਨਹੀਂ ਆਇਆ ਸੀ, ਨਹੀਂ ਤਾਂ ਮੈਂ ਉਸ ਨੂੰ ਕਹਿ ਦਿੰਦੀ। ਹਾਰ ਕੇ ਮੈਂ ਆਪਣੇ ਜੀਜੇ ਨੂੰ ਫੋਨ ਲਾਇਆ ਤੇ ਮੈਂ ਕਿਹਾ ਕਿ ਤੁਸੀਂ ਕੰਮ ਤੋਂ ਆਉਂਦੇ ਵਕਤ ਮੇਰੇ ਕੋਲ ਹੋ ਕੇ ਜਾਇਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਤੇ ਉਹ ਕਹਿਣ ਲੱਗਾ, ਠੀਕ ਆ, ਮੈਂ ਜ਼ਰੂਰ ਆਵਾਂਗਾ। ਸ਼ਾਮ ਦੇ 5 ਵਜੇ ਤਾਂ ਮੇਰਾ ਜੀਜਾ ਘਰ ਆ ਗਿਆ ਸੀ। ਮੈਂ ਉਸ ਨੂੰ ਸਾਰੀ ਮਜਬੂਰੀ ਦੱਸੀ। ਮੇਰਾ ਜੀਜਾ ਮੇਰੇ ਲਾਗੇ ਆਣ ਕੇ ਬੈਠ ਗਿਆ ਤੇ ਉਸ ਨੇ ਮੇਰਾ ਹੱਥ ਫੜ ਲਿਆ ਸੀ। ਕਹਿਣ ਲੱਗਾ, ਤੈਨੂੰ ਹਰ ਇੱਕ ਚੀਜ਼ ਮਿਲੂਗੀ, ਕੀ ਆਟਾ ਕੀ ਦਾਲ, ਤੂੰ ਜੋ ਵੀ ਖਾਣਾ ਪੀਣਾ ਉਹ ਸਾਰਾ ਸਮਾਨ ਲਿਸਟ ਬਣਾ ਦੇ, ਪਰ ਤੈਨੂੰ ਇੱਕ ਕੰਮ ਕਰਨਾ ਪੈਣਾ। ਮੈਂ ਉਹਨਾਂ ਨੂੰ ਕਿਹਾ ਕਿ ਉਹ ਕੀ? ਕਹਿੰਦਾ, ਹੋਰ ਕੋਈ ਜ਼ਿਆਦਾ ਵੱਡਾ ਨਹੀਂ, ਬਸ ਮੈਨੂੰ ਖੁਸ਼ ਕਰ ਦੀਂ, ਉਹ ਤੂੰ ਆਪ ਹੀ ਸਮਝਦਾਰ ਹੈ। ਦੇਖ, ਤੇਰਾ ਮੁੰਡਾ ਹਾਲੇ 5 ਸਾਲਾਂ ਦਾ, ਉਸ ਦਾ ਵੀ ਤੂੰ ਢਿੱਡ ਭਰਨਾ। ਹੁਣ ਮੈਂ ਜਲਦੀ ਜਾਨਾ ਤੇ ਜੇ ਤੈਨੂੰ ਮੇਰੀ ਗੱਲ ਚੰਗੀ ਲੱਗੇ, ਸਾਰੀ ਰਾਤ ਤੇਰੇ ਕੋਲ ਪਈ ਆ ਸੋਚਣ ਵਾਸਤੇ, ਚੰਗੀ ਤਰ੍ਹਾਂ ਸੋਚ ਸਮਝ ਕੇ ਫੈਸਲਾ ਕਰ ਲਈਂ ਅਤੇ ਉਹੀ ਕਰੀਂ। ਮੈਂ ਸਵੇਰੇ ਕੰਮ 'ਤੇ ਜਾਣ ਲੱਗਾ ਤੇਰੇ ਕੋਲ ਹੋ ਕੇ ਜਾਊਂਗਾ। ਇੰਨੀ ਦੇਰ ਗੱਲ ਕਹਿ ਕੇ ਮੇਰਾ ਜੀਜਾ ਚਲਾ ਗਿਆ। ਰਾਤ ਨੂੰ ਮੈਂ ਇਹੀ ਸੋਚੀ ਗਈ ਕਿ ਹੁਣ ਮੈਂ ਕੀ ਕਰਾਂ, ਆਪਣੇ ਜੀਜੇ ਨੂੰ ਕੀ ਕਵਾਂ, ਪਰ ਇਹ ਗਲਤ ਹੈ। ਇਸ ਤਰ੍ਹਾਂ ਦਾ ਉਹ ਆਪਣੀ ਘਰਵਾਲੀ ਨੂੰ ਵੀ ਧੋਖਾ ਦੇ ਰਿਹਾ ਸੀ, ਮੇਰੀ ਭੈਣ ਨੂੰ। ਪਰ ਹੁਣ ਮੈਂ ਵੀ ਮਜਬੂਰ ਸੀ, ਕੀ ਕਰ ਸਕਦੀ ਸੀ, ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਮੈਂ ਬਹੁਤ ਸੋਚ ਵਿਚਾਰ ਤੋਂ ਬਾਅਦ ਸੋਚ ਲਿਆ ਸੀ ਕਿ ਮੈਂ ਉਸ ਨੂੰ ਹਾਂ ਕਰ ਦਾਂਗੀ, ਕਿਉਂਕਿ ਮਰਦ ਸਿਰਫ 5 ਮਿੰਟ ਤੇ 10 ਮਿੰਟ ਦੀ ਗੇਮ ਹੈ, ਜਿਸ ਨਾਲ ਮੇਰੇ ਘਰ ਦਾ ਗੁਜ਼ਾਰਾ ਸਹੀ ਚੱਲੂਗਾ। ਮੈਂ ਉਸ ਨੂੰ ਹਾਂ ਕਰ ਦਿੱਤੀ ਸੀ ਤੇ ਸੋਚ ਵੀ ਲਿੱਤਾ ਸੀ, ਹਾਂ ਕਰਨ ਦਾ ਫੈਸਲਾ ਬਣਾ ਲਿਆ ਸੀ। ਸਵੇਰ ਹੋਈ ਤਾਂ ਉਹ ਘਰ ਆਇਆ ਤੇ ਉਸਨੇ ਸਿੱਧੀ ਗੱਲ ਮੈਨੂੰ ਇਹੀ ਪੁੱਛੀ ਕਿ ਮੇਰੇ ਵੱਲੋਂ ਹਾਂ ਹੈ, ਤੂੰ ਦੱਸ। ਮੈਂ ਉਹਨਾਂ ਨੂੰ ਹਾਂ ਕਰ ਦਿੱਤੀ, ਪਰ ਮੈਂ ਕਿਹਾ ਜੇ ਭੈਣ ਨੂੰ ਪਤਾ ਲੱਗਾ ਤਾਂ? ਕਹਿਣ ਲੱਗਾ, ਉਸ ਨੂੰ ਨਹੀਂ ਪਤਾ ਲੱਗਣਾ, ਤੂੰ ਉਸ ਦੀ ਫਿਕਰ ਨਾ ਕਰ। ਮੈਂ ਉਸ ਨੂੰ ਕਿਹਾ ਕਿ ਜੋ ਚੀਜ਼ ਮੈਨੂੰ ਚਾਹੀਦੀ ਆ ਉਹ ਮੈਨੂੰ ਮਿਲਣੀ ਚਾਹੀਦੀ ਆ, ਸਵੇਰੇ, ਸ਼ਾਮ, ਦੁਪਹਿਰੇ ਜਦੋਂ ਮਰਜ਼ੀ ਮੇਰੇ ਕੋਲ ਆ। ਉਹ ਕਹਿੰਦਾ, ਠੀਕ ਹੈ, ਮੈਂ ਸਵੇਰੇ ਜਾਂ ਸ਼ਾਮ ਨੂੰ ਤੇਰੇ ਕੋਲ ਰੋਜ਼ ਆਇਆ ਕਰੂੰਗਾ। ਤੇ ਉਸ ਨੇ ਮੇਰੀ ਉਸੇ ਵੇਲੇ ਬਾਂਹ ਫੜੀ ਤੇ ਮੈਨੂੰ ਮੇਰੇ ਹੀ ਕਮਰੇ ਦੇ ਵਿੱਚ ਲੈ ਗਿਆ ਅਤੇ ਕਹਿ ਕਹਿਣ ਲੱਗਾ, ਮੈਂ ਸਭ ਕੁਝ ਕਰਕੇ ਹੀ ਕੰਮ 'ਤੇ ਜਾਊਂਗਾ। ਮੈਂ ਅੱਜ ਤੱਕ ਕਿਸੇ ਮਰਦ ਨੂੰ ਆਪਣੇ ਸਰੀਰ ਨੂੰ ਟੱਚ ਨਹੀਂ ਕਰਨ ਦਿੱਤਾ ਸੀ। ਇਹ ਦੂਜਾ ਆਦਮੀ ਸੀ ਮੇਰੇ ਘਰ ਵਾਲੇ ਤੋਂ ਬਾਅਦ, ਪਰ ਮੇਰੀ ਵੀ ਮਜਬੂਰੀ ਸੀ, ਮੈਂ ਕੁਝ ਕਰ ਵੀ ਨਹੀਂ ਸਕਦੀ ਸੀ ਤੇ ਮੈਨੂੰ ਬਹੁਤ ਅਜੀਬ ਜਿਹਾ ਫੀਲ ਹੋ ਰਿਹਾ ਸੀ। ਜਦ ਉਸ ਨੇ 15 ਮਿੰਟ ਬਾਅਦ ਫ੍ਰੀ ਹੋ ਕੇ ਉਹ ਆਪਣੇ ਕੰਮ 'ਤੇ ਚਲਾ ਗਿਆ ਤੇ ਕਹਿਣ ਲੱਗਾ, ਮੈਂ ਸ਼ਾਮ ਨੂੰ ਫੇਰ ਆਊਂਗਾ। ਸ਼ਾਮ ਦੇ 5 ਵਜੇ ਤਾਂ ਉਹ ਫੇਰ ਮੇਰੇ ਕੋਲ ਆ ਗਿਆ ਸੀ। ਉਸ ਦੇ ਹੱਥ ਵਿੱਚ ਰਾਸ਼ਨ ਦੀ ਬੋਰੀ, ਘਰ ਦਾ ਸਾਰਾ ਸਮਾਨ ਸੀ ਅਤੇ ਪੂਰੇ ਇੱਕ ਮਹੀਨੇ ਦਾ ਰਾਸ਼ਨ ਉਹ ਲੈ ਕੇ ਆਇਆ ਸੀ। ਕਹਿਣ ਲੱਗਾ, ਪੂਰੇ ਇੱਕ ਮਹੀਨੇ ਦਾ ਰਾਸ਼ਨ ਹੈ, ਜੇ ਮੁੱਕ ਜਾਊ ਤਾਂ ਫੇਰ ਦੱਸ ਦੀਂ, ਜੇ ਕਿਸੇ ਹੋਰ ਚੀਜ਼ ਦੀ ਲੋੜ ਆ ਤਾਂ ਉਹ ਵੀ ਦੱਸ ਦੀਂ, ਉਹ ਵੀ ਤੇਰੇ ਕੋਲ ਹਾਜ਼ਰ ਹੋ ਜਾਊਗੀ। ਤਾਂ ਉਹ ਮੈਨੂੰ ਕਹਿੰਦਾ ਕਿ ਚੱਲ ਹੁਣ ਕਮਰੇ ਵਿੱਚ। ਮੈਂ ਕਮਰੇ ਵਿੱਚ ਚਲੀ ਗਈ ਤੇ ਉਹ 20 ਮਿੰਟ ਬਾਅਦ ਕਹਿੰਦਾ ਕਿ ਹੁਣ ਮੈਂ ਚੱਲਦਾ। ਮੈਂ ਇਹੀ ਸੋਚਦੀ ਪਈ ਸੀ ਕਿ ਕਿੰਨੀ ਦੇਰ ਮੇਰਾ ਜੀਜਾ ਮੇਰੇ ਨਾਲ ਇਹ ਸਭ ਕੁਝ ਕਰੂਗਾ ਤੇ ਮੈਂ ਜਾ ਕੇ ਘਰ ਦਾ ਖਰਚ ਚੁੱਕੀ ਜਾਊਂਗੀ। ਇੱਕ ਨਾ ਇੱਕ ਦਿਨ ਤਾਂ ਮੇਰੀ ਭੈਣ ਨੂੰ ਸਭ ਪਤਾ ਲੱਗਣਾ ਹੀ ਆ। ਜਦੋਂ ਉਸ ਨੂੰ ਪਤਾ ਲੱਗੂਗਾ ਤਾਂ ਉਹ ਮੇਰੇ ਬਾਰੇ ਕੀ ਸੋਚੂਗੀ ਕਿ ਮੈਂ ਉਸ ਦੇ ਨਾਲ ਕੀ ਕੀਤਾ। ਦੋਸਤੋ, ਇੱਕ ਦਿਨ ਸਾਡੀ ਗੁਆਂਢਣ ਸਾਡੇ ਘਰ ਆਈ ਤੇ ਉਹ ਮੈਨੂੰ ਪੁੱਛਣ ਲੱਗੀ, ਸੋਨਮ, ਇੱਕ ਬੰਦਾ ਤੁਹਾਡੇ ਰੋਜ਼ ਆਉਂਦਾ ਸਵੇਰੇ ਸ਼ਾਮ, ਉਹ ਕੌਣ ਆ? ਮੈਂ ਉਸ ਨੂੰ ਕਿਹਾ, ਉਹ ਮੇਰਾ ਜੀਜਾ। ਮੈਂ ਗੱਲ ਘੁਮਾ ਦਿੱਤੀ ਕਿ ਉਹ ਦਫ਼ਤਰ ਜਾਂਦੇ ਹੋਏ ਘਰੋਂ ਦੁੱਧ ਲੈ ਕੇ ਆਉਂਦੇ ਨੇ ਤੇ ਸਵੇਰ ਨੂੰ ਦੇ ਜਾਂਦੇ ਨੇ ਤੇ ਸ਼ਾਮ ਨੂੰ ਖਾਲੀ ਭਾਂਡਾ ਲੈ ਜਾਂਦੇ ਨੇ। ਕਹਿਣ ਲੱਗੀ, ਚੰਗਾ। ਮੈਂ ਉਸ ਨੂੰ ਕਿਹਾ, ਪਤਾ ਨਹੀਂ। ਉਸ ਨੇ ਕਿਹਾ ਕਿ ਮੈਂ ਤੈਨੂੰ ਰੋਜ਼ ਪੁੱਛਦੀ ਹਾਂ ਕਿ ਅੱਜ ਪੁੱਛ ਹੀ ਲਵਾਂ। ਮੇਰੀ ਗੁਆਂਢਣ ਕਹਿੰਦੀ ਕਿ ਤੇਰੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ, ਤੂੰ ਕੋਈ ਕੰਮ ਕਾਰ ਕਿਉਂ ਨਹੀਂ ਕਰ ਲੈਂਦੀ, ਪੜ੍ਹੀ ਲਿਖੀ ਆ। ਮੈਂ ਉਸ ਨੂੰ ਕਿਹਾ, ਭੈਣੇ, ਕੀ ਕੰਮ ਕਰਾਂ, ਕਿੱਥੇ ਲੱਗਾਂ? ਤਾਂ ਉਹ ਕਹਿਣ ਲੱਗੀ, ਸਾਡੇ ਪਿੰਡ ਇੱਕ ਫੈਕਟਰੀ ਖੁੱਲ੍ਹੀ ਆ ਅਤੇ ਉੱਥੇ ਬਹੁਤ ਜਨਾਨੀਆਂ ਕੰਮ ਕਰਦੀਆਂ ਨੇ, ਜੂਸ ਦੀ ਫੈਕਟਰੀ ਆ ਅਤੇ 8000 ਰੁਪਏ ਮਹੀਨਾ ਤਨਖਾਹ ਮਿਲਦੀ ਆ। ਤੂੰ ਉੱਥੇ ਗੱਲ ਕਰਕੇ ਵੇਖ ਲੈ, ਜੇ ਤੇਰੀ ਗੱਲ ਬਣਦੀ ਆ ਤਾਂ। ਤੂੰ ਪੜ੍ਹੀ ਲਿਖੀ ਆ, ਸ਼ਾਇਦ ਤੈਨੂੰ ਉੱਥੇ ਕੰਪਿਊਟਰ 'ਤੇ ਨੌਕਰੀ ਮਿਲ ਜਾਵੇ, ਜੋ ਕੋਈ ਜਗ੍ਹਾ ਖਾਲੀ ਹੋਈ ਤਾਂ। ਉਹ ਵਿਚਾਰੀਆਂ ਪੜ੍ਹੀਆਂ ਲਿਖੀਆਂ ਵੀ ਨਹੀਂ। ਜੇ ਤੂੰ ਕਵੇਂ ਤਾਂ ਮੈਂ ਤੇਰੇ ਨਾਲ ਚੱਲ ਪੈਂਦੀ ਹਾਂ, ਮੇਰੀ ਜਾਣ ਪਛਾਣ ਵੀ ਆ। ਮੈਂ ਉਸ ਨੂੰ ਕਿਹਾ, ਭੈਣੇ, ਹੁਣੀ ਚੱਲ, ਆਪਾਂ ਅੱਜ ਹੀ ਗੱਲ ਕਰਕੇ ਆਉਂਦੇ ਹਾਂ। ਅਤੇ ਉਸਨੇ ਕਿਹਾ, ਹਾਂ, ਤੂੰ ਤਿਆਰ ਹੋ ਜਾ। ਤੇ ਫਿਰ ਅਸੀਂ ਦੋਨੋਂ ਜਣੀਆਂ ਤਿਆਰ ਹੋ ਕੇ ਉੱਥੇ ਚਲੀਆਂ ਗਈਆਂ। ਮੈਂ ਉਸ ਨੂੰ ਕਿਹਾ, ਮੈਨੂੰ ਡਰ ਲੱਗ ਰਿਹਾ। ਉਹ ਕਹਿਣ ਲੱਗੀ, ਇਸ ਵਿੱਚ ਡਰਨ ਵਾਲੀ ਕਿਹੜੀ ਗੱਲ ਆ, ਕੰਮ ਕਰਨਾ ਤੇ ਉਸਦੇ ਪੈਸੇ ਮਿਲਣੇ ਆ, ਅਸੀਂ ਕਿਹੜਾ ਕਿਸੇ ਕੋਲੋਂ ਫ੍ਰੀ ਲੈਣੇ ਆ ਤੇ ਨਾਲੇ ਕੁਝ ਖਾਣਾ। ਅਸੀਂ ਫਿਰ ਕੰਮ ਪਤਾ ਕਰਨ ਚੱਲੀਆਂ ਤੇ ਮੇਰੇ ਇੰਟਰਵਿਊ ਲਿੱਤੀ ਤੇ ਮੈਂ ਕਾਫੀ ਪੜ੍ਹੀ ਲਿਖੀ ਸੀ, ਇਸ ਲਈ ਮੈਨੂੰ ਉਹਨਾਂ ਨੇ ਕੰਪਿਊਟਰ 'ਤੇ ਨੌਕਰੀ ਦੇ ਦਿੱਤੀ ਤੇ ਮੇਰੀ ਤਨਖਾਹ ਵੀ 10,000 ਮਹੀਨਾ ਲੱਗੀ। ਮੈਂ ਬਹੁਤ ਖੁਸ਼ ਹੋ ਗਈ ਸੀ। ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਂ ਕਿਹਾ ਕਿ ਮੇਰਾ ਛੋਟਾ ਬੱਚਾ 5 ਕੁ ਸਾਲਾਂ ਦਾ, ਮੈਂ ਉਸ ਨੂੰ ਨਾਲ ਲੈ ਕੇ ਆ ਸਕਦੀ ਹਾਂ? ਤਾਂ ਉਹਨਾਂ ਨੇ ਕਿਹਾ, ਹਾਂਜੀ, ਕੋਈ ਗੱਲ ਨਹੀਂ, ਤੁਸੀਂ ਉਸ ਨੂੰ ਨਾਲ ਲੈ ਕੇ ਆ ਸਕਦੇ ਹੋ।
ਮੈਂ ਵਿੱਚੋਂ ਵਿੱਚ ਬਹੁਤ ਖੁਸ਼ ਸੀ। ਦੋਸਤੋ, ਮੈਂ ਇਹ ਸੋਚ ਰਹੀ ਸੀ ਕਿ ਹੁਣ ਮੈਂ ਆਪਣੇ ਜੀਜੇ ਨੂੰ ਜਵਾਬ ਦੇ ਦੇਣਾ। ਮੈਂ ਦੁਪਹਿਰ ਨੂੰ ਸੋਚ ਲਿਆ ਸੀ ਕਿ ਅੱਜ ਮੈਂ ਉਸ ਨੂੰ ਮਨ੍ਹਾ ਕਰ ਹੀ ਦੇਵਾਂਗੀ ਕਿ ਮੈਂ ਹੁਣ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੇਰਾ ਜੀਜਾ ਜਦੋਂ ਸ਼ਾਮਾਂ ਨੂੰ ਘਰ ਆਇਆ ਤਾਂ ਕਹਿੰਦਾ, ਚੱਲ ਕਮਰੇ ਵਿੱਚ। ਮੈਂ ਉਸ ਨੂੰ ਕਿਹਾ, ਨਹੀਂ, ਮੈਂ ਨਹੀਂ ਕਰਨਾ। ਪੁੱਛਣ ਲੱਗਾ, ਕੀ ਗੱਲ ਹੋ ਗਈ? ਤਾਂ ਮੈਂ ਉਸ ਨੂੰ ਕਿਹਾ ਕਿ ਤੁਸੀਂ ਹੁਣ ਮੇਰੇ ਕੋਲ ਨਾ ਆਇਆ ਕਰੋ, ਮੈਂ ਨੌਕਰੀ ਲੱਭ ਲਈ ਆ, ਮੈਨੂੰ ਪੂਰੇ 10,000 ਮਹੀਨਾ ਉੱਥੋਂ ਤਨਖਾਹ ਮਿਲਦੀ ਆ ਤੇ ਮੈਂ ਹੁਣ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਹਿਣ ਲੱਗਾ, ਤੂੰ ਕੰਮ 'ਤੇ ਜਾ ਜਾਂ ਨਾ ਜਾ, ਮੈਂ ਤੈਨੂੰ ਨਹੀਂ ਰੋਕਦਾ, ਪਰ ਤੂੰ ਮੈਨੂੰ ਖੁਸ਼ ਜ਼ਰੂਰ ਕਰਿਆ ਕਰ ਸਵੇਰੇ ਸ਼ਾਮ। ਤਾਂ ਮੈਂ ਕਿਹਾ, ਪਲੀਜ਼ ਮੈਨੂੰ ਮਾਫ਼ ਕਰ ਦਿਓ, ਮੈਂ ਹੁਣ ਇਹ ਸਭ ਕੁਛ ਨਹੀਂ ਕਰ ਸਕਦੀ। ਜੇ ਤੁਸੀਂ ਨਾ ਹਟੇ ਤਾਂ ਮੈਂ ਆਪਣੀ ਭੈਣ ਨੂੰ ਦੱਸਾਂਗੀ ਤੇ ਤੁਹਾਡੀ ਸਾਰੀ ਸੱਚਾਈ ਉਸ ਦੇ ਸਾਹਮਣੇ ਲੈ ਆਵਾਂਗੀ। ਮੈਂ ਸਵੇਰੇ 9 ਵਜੇ ਕੰਮ 'ਤੇ ਜਾਂਦੀ ਤੇ ਸ਼ਾਮ ਨੂੰ 5 ਵਜੇ ਆਉਂਦੀ। ਮੇਰਾ ਜੀਜਾ ਸਵੇਰ ਨੂੰ 8 ਵਜੇ ਮੇਰੇ ਘਰ ਆਉਂਦਾ ਤੇ ਮੈਨੂੰ ਜ਼ਬਰਦਸਤੀ ਫੜ ਕੇ ਕਮਰੇ ਵਿੱਚ ਲੈ ਜਾਂਦਾ। ਇੱਕ ਦੋ ਵਾਰ ਤਾਂ ਉਸ ਨੇ ਮੇਰੇ ਨਾਲ ਧੱਕਾ ਕੀਤਾ, ਮੈਂ ਕੁਝ ਨਾ ਕਿਹਾ, ਪਰ ਤੀਜੀ ਵਾਰੀ ਮੈਂ ਉਸ ਨੂੰ ਸਖਤੀ ਨਾਲ ਕਹਿ ਦਿੱਤਾ ਸੀ ਕਿ ਮੈਂ ਆਪਣੀ ਭੈਣ ਨੂੰ ਸਾਰਾ ਕੁਝ ਸੱਚ ਦੱਸ ਦੇਣਾ ਕਿ ਤੁਸੀਂ ਇੱਦਾਂ ਆਉਂਦੇ ਹੋ। ਜੇ ਤੁਸੀਂ ਹੁਣ ਮੇਰੇ ਕੋਲ ਆਏ, ਮੈਂ ਉਸੇ ਵਕਤ ਭੈਣ ਨੂੰ ਦੱਸਾਂਗੀ ਕਿ ਤੂੰ ਮੇਰੇ ਨਾਲ ਕਿੰਨਾ ਗਲਤ ਕਰਦਾ। ਤੇ ਜਾਣ ਲੱਗਾ ਉਹ ਕਹਿਣ ਲੱਗਾ ਕਿ ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ, ਮੈਂ ਤੈਨੂੰ ਸਬਕ ਜ਼ਰੂਰ ਸਿਖਾਵਾਂਗਾ। ਉਹ ਪੂਰੇ ਗੁੱਸੇ ਵਿੱਚ ਸੀ। ਉਸ ਨੇ ਗੁੱਸੇ ਨਾਲ ਦਰਵਾਜ਼ਾ ਬੰਦ ਕੀਤਾ ਤੇ ਚਲਿਆ ਗਿਆ ਸੀ। ਜਿੱਥੇ ਮੈਂ ਕੰਮ ਕਰਦੀ ਸੀ, ਉੱਥੇ ਇੱਕ ਮੁੰਡਾ ਵੀ ਕੰਮ ਕਰਦਾ ਸੀ ਜੋ ਮੇਰੇ 'ਤੇ ਬਹੁਤ ਲਾਈਨਾਂ ਮਾਰਦਾ ਹੁੰਦਾ ਸੀ ਅਤੇ ਇੱਕ ਦਿਨ ਉਸ ਨੇ ਮੈਨੂੰ ਪੁੱਛ ਹੀ ਲਿੱਤਾ। ਉਹ ਕਹਿਣ ਲੱਗਾ ਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੈਨੂੰ ਪਤਾ ਤੁਸੀਂ ਵਿਆਹੇ ਹੋਏ ਹੋ, ਪਰ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਵਿਧਵਾ। ਮੈਂ ਉਸ ਨੂੰ ਸਾਰੀ ਗੱਲ ਦੱਸੀ ਤੇ ਉਹ ਕਹਿਣ ਲੱਗਾ, ਇਸ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤੁਹਾਨੂੰ ਪਿਆਰ ਕਰਦਾ ਤੇ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੈਂ ਵੀ ਉਸ ਨੂੰ ਹਾਂ ਕਰ ਦਿੱਤੀ ਸੀ, ਸ਼ਾਇਦ ਪਸੰਦ ਕਰਦੀ ਸੀ। ਫਿਰ ਉਸ ਨੇ ਆਪਣੇ ਘਰ ਗੱਲ ਕੀਤੀ ਤੇ ਉਸ ਦੇ ਘਰ ਦੇ ਵੀ ਮੰਨ ਗਏ ਸੀ ਅਤੇ ਮੈਂ ਵਿਆਹ ਕਰਵਾ ਕੇ ਉਸ ਦੇ ਘਰ ਚਲੀ ਗਈ ਸੀ ਤੇ ਹੁਣ ਅਸੀਂ ਦੋਨੋਂ ਜਣੇ ਇਕੱਠੇ ਕੰਮ 'ਤੇ ਆਉਂਦੇ ਤੇ ਮੇਰੇ ਮੁੰਡੇ ਨੂੰ ਮੇਰੀ ਸੱਸ ਬਹੁਤ ਪਿਆਰ ਕਰਦੀ ਸੀ ਤੇ ਮੇਰਾ ਸਹੁਰਾ ਪਰਿਵਾਰ ਬਹੁਤ ਹੀ ਚੰਗਾ ਮਿਲਿਆ ਸੀ। ਮੈਨੂੰ ਮੇਰੇ ਪਹਿਲੇ ਘਰ ਵਿੱਚ ਸੱਸ ਸਹੁਰਾ ਨਹੀਂ ਮਿਲੇ ਸੀ, ਪਰ ਇਸ ਘਰ ਵਿੱਚ ਮੇਰੀ ਸੱਸ ਵੀ ਸੀ ਤੇ ਸਹੁਰਾ ਵੀ ਤੇ ਨਨਾਣ ਵੀ, ਜੋ ਮੈਨੂੰ ਬਹੁਤ ਪਿਆਰ ਕਰਦੇ ਤੇ ਮੇਰੇ ਮੁੰਡੇ ਦਾ ਬਹੁਤ ਧਿਆਨ ਰੱਖਦੇ। ਮੈਂ ਵੀ ਉਹਨਾਂ ਨੂੰ ਦਿਲੋਂ ਪਿਆਰ ਕਰਦੀ ਹਾਂ। ਅਤੇ ਇਸ ਕਹਾਣੀ ਤੋਂ ਸਾਨੂੰ ਕੀ ਸਿੱਖ ਮਿਲਦੀ ਹੈ ਕਿ ਲੋਕ ਤੁਹਾਡੀ ਮਜਬੂਰੀ ਦਾ ਫਾਇਦਾ ਚੁੱਕਦੇ ਨੇ, ਪਰ ਤੁਹਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ ਪੈਣਾ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਜੇ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ, ਆਪਣੇ ਪਰਿਵਾਰ ਨਾਲ। ਸਾਡੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਫਿਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।